तो जितना मैंने समझा है गुरबानी को, गुरु ग्रंथ साहिब जी के सिद्धांतों को, प्रोटोकॉल जो उन्होंने बताए हैं, उनको मैंने समझा है, तो मैं इस नतीजे पर पहुंचता हूं कि सिख धर्म पैदा नहीं हुआ, सिख एक विचारधारा है, एक लहर है, एक इनकलाब है। मैं नहीं मानता, मैं अपनी बात कर रहा हूं, मुझे नहीं पता कौन कैसे मानता है। सिख हमारे भाई हैं, बहुत ऐसे ही मानते हैं कि सिख धर्म है। मैं ऐसे नहीं मानता। मैं नहीं मानता कि गुरु नानक ने कोई धर्म चलाया था, मैं नहीं मानता। मैं तो ये मानता हूं कि उन्होंने जो धर्म में करप्ट सिस्टम बन चुका था मजहबों में, उसके बारे में बात की है।
ਬਾਣੀ ਕਹਿੰਦੀ ਹੈ। ਕਈ ਇੱਥੇ ਕਹਿ ਦਿੰਦੇ ਨੇ ਜੀ ਅਖੇ ਗੁਰੂ ਨਾਨਕ ਸਾਹਿਬ ਨੇ ਕੋਈ ਧਰਮ ਨਹੀਂ ਚਲਾਇਆ, ਪਖੰਡ ਦਾ ਖੰਡਨ ਕੀਤਾ। ਉਹਨਾਂ ਮੂਰਖਾਂ ਨੂੰ ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਰਾਹੀਂ ਸਮਝਾਉਣਾ ਚਾਹੁੰਦਾ। ਪ੍ਰਗਟ ਸਗਲ ਹਰ ਭਵਨ ਮਹਿ ਜਨ ਨਾਨਕ ਗੁਰ ਪਾਰ ਬ੍ਰਹਮ। ਅਕਾਲ ਪੁਰਖ ਗੁਰੂ ਨਾਨਕ ਬਣ ਕੇ ਪ੍ਰਗਟ ਹੋਇਆ। ਪੁੱਛੋ ਜੀ, ਕੇਵਲ ਪਖੰਡ ਮਿਟਾਉਣ ਲਈ ਗੁਰੂ ਗੋਬਿੰਦ ਗੁਰੂ ਨਾਨਕ ਆਏ ਜਾਂ ਧਰਮ ਚਲਾਉਣ ਲਈ ਆਏ? ਕਹਿੰਦੇ ਬਲਿਓ ਚਿਰਾਗ ਅੰਧਾਰ ਮਹਿ ਸਭ ਕਲ ਉਧਰੀ ਇੱਕ ਨਾਮ ਧਰਮ। ਨਾਮ ਦਾ ਧਰਮ ਗੁਰੂ ਨਾਨਕ ਸਾਹਿਬ ਚਿਰਾਗ ਬਣ ਕੇ ਪ੍ਰਗਟ ਕਰਨ ਆਏ ਨੇ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ, ਹਰ ਸਿਮਰਨ ਤੇਰਾ ਹੋਏ ਉਧਾਰ, ਜਨਮ ਜਨਮ ਕਾ ਉਤਰੈ ਭਾਰ। ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਦਾ ਆਗਾਜ਼ ਕੀਤਾ। ਬਚਿੱਤਰ ਨਾਟਕ ਵਿੱਚ ਗੁਰੂ ਗੋਬਿੰਦ ਸਿੰਘ ਲਿਖਦੇ ਨੇ, ਕਹਿੰਦੇ ਅਸੀਂ ਹਿੰਦੂ ਮੁਸਲਮਾਨਾਂ ਨਾਲੋਂ ਵੱਖ ਧਰਮ ਚਲਾਇਆ ਹੈ। ਤਿੰਨ ਬੇਦੀਆਂ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦਏ, ਜਹ ਤਹ ਭਏ ਸਹਾਏ। ਤਿੰਨ ਇਹ ਕਲਮੋ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਕਹਿੰਦੇ ਸਿੱਖ ਧਰਮ ਵੱਖਰਾ ਹੈ। ਗੁਰੂ ਗ੍ਰੰਥ ਸਾਹਿਬ ਵੀ ਕਹਿੰਦੇ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪੁਰਾਨ। ਸਿੱਖ ਦੀ ਡੈਫੀਨੇਸ਼ਨ ਵੀ ਮਿਲਦੀ ਹੈ।